ਧੰਨਾ, ਜਿਵੇਂ ਹੁਣ ਬਿੰਦਰ ਦਾ ਨਾਂ ਚੱਲਦਾ ਹੈ, ਤਾਂ ਕਬੂਤਰ ਉਹ ਵੀ ਬਿੰਦਰ ਕਿਆਂ ਕੋਲੇ ਜਿਹੜਾ ਆਇਆ ਸੀ, ਉਹ ਵੀ ਬਾਬੇ ਧੰਨੇ ਦਾ ਹੀ ਸੀ ਜੀ, ਮਹਾਰਾਜ ਵਾਲੇ ਦਾ, ਲਹਿਰੇ ਮੁਹੱਬਤ ਤੋਂ ਬਾਜੀ ਜਿੱਤਿਆ।
ਇਹਦਾ ਵੀ ਨਿਸ਼ਾਨੀ ਰੰਗ ਲਾਇਆ ਵਾ ਨਿਸ਼ਾਨੀ ਬਈ।
ਤੇ ਇਹ ਹੈ ਜੀ ਬਾਬੇ ਧੰਨੇ ਵਾਲੇ ਲਾਲ ਚੀਨੇ।
ਆਹ ਕਿੱਥੇ ਉੱਡਿਆ ਬਾਈ?
ਇਹ ਬਈ ਇਹ ਆਪ ਤਾਂ ਨਹੀਂ ਆਪਾਂ ਛਪਾ ਛੱਡਿਆ ਹੈਗਾ।
ਅੱਛਾ।
ਤੇ ਇਹ ਜਿਹੜਾ ਤੁਹਾਨੂੰ ਪਹਿਲਾਂ ਰੱਤਾ ਨਹੀਂ ਦਿਖਾਇਆ, ਉਹਦੀ ਧੀ ਦਾ ਪੁੱਤ ਹੈਗਾ।
ਹਾਂਜੀ। ਅੱਛਾ।
ਜਿਹੜੀ ਇਹਦੀ ਮਾਂ ਗੀ ਮੰਨ ਕੇ ਚੱਲੋ, ਉਹ ਆਪਣਾ ਯਾਰ ਦੋਸਤ ਦਾ ਸੁੱਖਾ ਬਹਿਰਾਮ ਵਾਲਾ, ਉਹ ਲੈ ਗਿਆ ਸੀਗਾ ਰੱਤੀ ਕਬੂਤਰੀ। ਤੇ ਇਹਦਾ ਐਤਕੀ ਆਪਾਂ ਬੱਚਾ ਛੱਡਿਆ ਸੀ ਰੱਤਾ, ਇਹਨੇ ਰੱਤਾ ਕੱਢਿਆ ਸੀ ਬਈ, ਚੁੱਗੇ ਛੱਡਿਆ ਸੀ ਉੱਥੇ, ਚੁੱਗੇ ਜਿੱਤਿਆ ਸੀ ਆਪਣੇ ਇਸ ਸੀਜ਼ਨ। ਇਹ ਆਪ ਵੀ ਘਰੇ ਬਹੁਤ ਉੱਡਦਾ ਹੁੰਦਾ ਸੀਗਾ ਬਈ। ਇਹ ਲਾਲ ਪੱਲਾ ਰੰਗਿਆ ਹੁੰਦਾ ਸੀ। ਇੱਕ ਭੈਣ ਇਹਦਾ, ਇੱਕ ਭੈਣ ਇੱਕ ਭਾਈ ਬਾਈ ਬਲਰਾਜ ਵੱਲੋਂ ਕੋਲੇ ਹੈਗਾ। ਆਪਾਂ ਬਾਈ ਨੂੰ ਨਾ ਆਪਣਾ ਬਾਈ ਜਾਦੀ ਕਹਿਣਾ ਤੇ ਬਾਈ ਬਲਰਾਜ ਨਾਲ ਆਪਣਾ ਮੇਨ ਲੈਣ ਦੇਣਾ ਬਾਈ ਕਬੂਤਰਾਂ ਦਾ। ਕੋਈ ਮਰਜ਼ੀ ਆਪਾਂ ਲਈਏ, ਕੋਈ ਮਰਜ਼ੀ ਉਹ ਲੈ ਆਉਣ। ਤੇ ਆਇਆ ਵੀ ਕਬੂਤਰ ਤਾਂ ਹਰੇਕ ਤੋਂ ਲਿਆਤਾ ਜਾਂਦਾ ਵੀ ਇੱਕ ਅੱਧਾ ਹਨਾ, ਵੀ ਐਂ ਇੱਕ ਤੋਂ ਇੱਕ ਲੈ ਲਿਆ, ਪਰ ਆਪਾਂ ਵੀ ਮੇਨ ਲੈਣ ਦੇਣਾ ਆਪਾਂ ਕਹਦੇ ਵੀ ਜਿਹੜਾ ਵੀ ਜਦੋਂ ਆਪਾਂ ਨੂੰ ਲੋੜ ਪੈਂਦੀ ਆ, ਆਪਾਂ ਦੋ ਬੰਦਿਆਂ ਤੋਂ ਕਬੂਤਰ ਆਉਂਦੇ ਜਾਂਦੇ ਆਪਣੇ ਕੋਲੇ।
ਹੂੰ ਹੂੰ ਵੀ ਪਤਾ ਵੀ ਉੱਥੋਂ ਜਵਾਬ ਨਹੀਂ ਮਿਲਣਾ ਆਪਾਂ ਨੂੰ।
ਹਾਂ, ਊਂ ਹੁਣ ਜੇ ਮੈਂ ਕਿਸੇ ਕੋਲ ਬਾਗਾ ਇੱਕ ਅੱਧਾ ਲੈ ਲਿਆ।
ਬਾਕੀ ਬਲਰਾਜ ਕੋਲੇ ਤਾਂ ਕੋਈ ਲੈ ਆਏ ਜੀ ਅਸੀਂ।
ਘਰ ਵਾਲੀ ਗੱਲ ਹੈ।
ਹਾਂਜੀ,
ਹੋਰ ਬਾਈ, ਜਿੰਨੇ ਵੀ NRI ਸੱਜਣ ਮਿੱਤਰ ਪ੍ਰੋਗਰਾਮ ਨੂੰ ਦੇਖਦੇ ਹੁੰਦੇ ਆ, ਉਹਨਾਂ ਦਾ ਹੀ ਬੜਾ ਧੰਨਵਾਦ ਆ, ਸਮੇਂ ਤੋਂ ਸਮਾਂ ਕੱਢ ਕੇ ਸਾਡੇ ਪ੍ਰੋਗਰਾਮਾਂ ਨੂੰ ਦੇਖਦੇ ਹੈਗੇ।
ਬਾਕੀ ਧੰਨਵਾਦ ਆ ਜੀ ਬਹੁਤ NRI ਵੀਰਾਂ ਦਾ, ਜਿਹਨਾਂ ਨੇ ਕਬੂਤਰਬਾਜੀ ਬਹੁਤ ਉੱਚੀ ਕਰੀ, ਕੋਲੋਂ ਇਨਾਮ ਦਿੰਦੇ ਆ ਜੀ। ਜਿਵੇਂ ਐਤਕੀ ਚੰਨਾ ਬਾਬਾ ਖੁੱਡੀਆਂ, ਆਪਣਾ ਯਾਰ ਦੋਸਤ ਆ ਜੀ, ਤੇ ਅਮਰੀਕਾ 'ਚ ਹੈਗਾ ਇਸ ਟਾਈਮ, ਉਹਨਾਂ ਨੇ 3 ਮੋਟਰਸਾਈਕਲ ਦੇਣੇ, ਇੱਕ ਟਰੈਕਟਰ ਦੇਣਾ।
ਹਾਂਜੀ। ਜੀ। ਜੀ।
ਤੇ ਬਾਈ ਮਈ ਦੀ ਬਾਜੀ ਆ ਜੀ ਉਹ ਲੁੰਡੇ ਵਾਲੇ, ਤੇ 10,200 ਮੁੱਢ ਹੈ।
ਕਿਹੜੀ ਜਗ੍ਹਾ ਬਾਜੀ ਹੈ ਜੀ? ਜੀ।
ਫਸਟ ਨੂੰ ਟਰੈਕਟਰ ਹੈ ਜੀ, ਤੇ ਸੈਕਿੰਡ ਮੋਟਰਸਾਈਕਲ ਹੈ, ਥਰਡ ਨੂੰ ਫਰਿੱਜ ਹੈ। ਬਹੁਤ NRI ਵੀਰਾਂ ਦਾ ਸਹਿਯੋਗ ਹੈ। ਇੱਕ ਆਹ ਮੁੰਡਾ ਬਾਈ ਆਪਣਾ ਕਾਕਾ ਕੈਨੇਡਾ, ਇਹਨੇ ਪਹਿਲਾਂ ਮਲੋਟ 'ਚ ਕਰਾਈਆਂ ਬਾਜੀਆਂ, ਸਾਡੇ ਗੁਆਂਢੀ ਹੈ ਜੀ ਲਹਿਰੇ ਧੂਰਕੋਟ ਤੋਂ, ਤੇ ਐਤਕੀ ਸਾਡੇ ਏਰੀਏ 'ਚ 3 ਬਾਜੀਆਂ ਕਰਾਈਆਂ, ਉਹਨਾਂ ਨੇ ਇਨਾਮ ਦੇਣੇ ਕੋਲੋਂ।
ਜੀ।
ਤੇ ਜਿਵੇਂ ਸੋਨੂੰ ਰੰਗੀਆਂ ਹੋ ਗਿਆ, ਬਾਈ ਰੰਮੀ ਰਣਸੀ, ਸਾਰੇ ਹੀ ਭਰਾ ਜਿਹੜੇ ਬਾਹਰ ਬੈਠੇ ਆ ਜੀ, ਉਹਨਾਂ ਦਾ ਕਬੂਤਰਬਾਜੀ ਨੂੰ ਬਹੁਤ ਸਹਿਯੋਗ ਹੈ, ਬਹੁਤ ਵੱਡੀ ਸਿਰੇ ਲੈਵਲ 'ਤੇ ਜੀ।
ਵੱਡਾ ਸਹਿਯੋਗ ਆ ਜੀ।
ਨਹੀਂ ਆਪਣੇ ਕਿੱਥੋਂ ਇਨਾਮ ਦੇ ਦਿੰਦੇ ਜੀ, ਉਹੀ ਦਿੰਦੇ ਆ
ਦੁਬਾਰੇ ਜਿਉਂਦਾ ਹੋ ਗਿਆ ਸੌ।
ਜਾਂ। ਹਾਂ ਜੀ, ਹਾਂ ਜੀ। ਮੋਟਰਸਾਈਕਲ ਤਾਂ ਮੈਨੂੰ ਐਂ ਲੱਗਦਾ ਜੀ ਐਤਕੀ ਵੀ ਗਿਣਤੀ 'ਚ ਨਹੀਂ ਹੋਣੇ ਸੁੱਖਣਾ, ਇੰਨੇ ਮੋਟਰਸਾਈਕਲ ਦੀਆਂ ਬਾਜ਼ੀਆਂ ਅਤੇ ਟਰੈਕਟਰ, ਕਾਰਾਂ, ਜਾਣੀ ਦੀ NRI ਭਰਾਵਾਂ ਦਾ ਸਹਿਯੋਗ ਹੈ, ਜਿਹੜੇ ਕੋਲੋਂ ਮਿਹਨਤ ਕਰਕੇ ਵਿਚਾਰੇ ਆਪਦਾ ਉੱਥੇ ਦਿਨ ਰਾਤ ਕਰਕੇ ਤੇ ਕੋਲੋਂ ਖਰਚਾ ਕਰਕੇ ਬਾਜ਼ੀਆਂ ਕਰਾਉਂਦੇ ਆ ਜੀ।
ਹੂੰ।
ਆਪਾਂ ਸਾਰੇ NRI ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਕਬੂਤਰਬਾਜੀ ਬਹੁਤ ਉੱਚੀਆਂ ਬੁਲੰਦੀਆਂ ਤੇ ਲਿਆਂਦੀ ਹੈ ਜੀ।
ਹਾਂ ਬਿਲਕੁਲ ਜੀ। ਆਹ ਕਿਹੜੇ ਕਬੂਤਰਾਂ ਚ ਵੀਰੇ?
ਇਹ ਵੀ ਇੱਕ ਆਪਣੇ ਕੋਲ ਇਹ ਬਲੱਡ ਲਾਈਨ ਆ, ਇਹ ਵੀ ਮੰਨ ਕੇ ਚੱਲ ਹੈ ਤਾਂ ਵੀ ਧੰਨੇ ਵਾਲੇ ਕਬੂਤਰ ਹੀ ਜਮਾ।
ਧੰਨੇ ਵਾਲੀ
ਤੇ ਇਹ ਜਿਹੜਾ ਰੱਤਾ ਨਹੀਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇਹ ਉਹਦੀ ਸਕੀ ਭੈਣ ਦੇ ਮੰਨ ਕੇ ਚੱਲੋ ਬੱਚੇ ਆ ਗਏ। ਉਹ ਆਪਣੇ ਕੋਲ ਜੀ ਬਿੰਦਰ ਵਾਲੇ ਕਬੂਤਰ ਆਪਣੇ ਕੋਲ ਨਾ ਵਿੱਚ ਕਬੂਤਰ ਆਪਣੇ ਕੋਲ ਬਲਜਿੰਦਰ ਪੰਡਤ ਪੂਲੀ ਸੀਗੇ ਸਾਡੇ ਪਿੰਡ ਦੇ, ਹੁਣ ਸਵਰਗਵਾਸ ਹੋ ਗਏ।
ਅੱਛਾ।
ਤੇ ਉਹਨਾਂ ਤੋਂ ਵੀ ਕਬੂਤਰ ਆਏ ਵੇ ਆਪਣੇ ਕੋਲੇ, ਬਹੁਤ ਰਿਸਪੈਕਟਡ ਬੰਦੇ ਸੀਗੇ ਜੀ, ਠੀਕ ਆ। ਤੇ ਹਾਂ ਆਪਣਾ ਪਿੰਡ ਦੇ ਸੀਗੇ ਜੀ, ਮੰਨ ਕੇ ਚਲੋ ਰਹਿੰਦੇ ਹੀ ਬਠਿੰਡੇ ਸੀਗੇ, ਇਹ ਉਹਨਾਂ ਤੋਂ
ਸਾਡੇ ਆਪਦੇ ਬੰਦੇ ਸੀ, ਮਗਰੋਂ ਬਠਿੰਡੇ ਰਹਿਣ ਲੱਗ ਗਏ।
ਕਬੂਤਰ ਵਧੀਆ ਯਾਰ।
ਆਇਆ ਸੀ ਆਪਣੇ ਕੋਲੇ ਬਲੱਡ ਲਾਈਨ।
ਹਾਂ, ਇਹ ਬਿੰਦਰ ਪੂਲੇ ਦੇ ਘਰੋਂ ਗਏ ਵੇ ਸੀ ਉਹਨਾਂ ਕੋਲੇ।
ਤੇ ਇਹ ਕਬੂਤਰ ਆ ਬਈ ਇੱਕ ਆਪਣੇ ਕੋਲੇ, ਇਹ ਮੰਨ ਕੋਲ ਆਪਣਾ 6-7 ਭੈਣ ਭਾਈ ਆ ਬਈ, ਤੇ ਤਕਰੀਬਨ ਸਾਰੇ ਹੀ ਉੱਡਦੇ ਆ ਇਹ।
ਆ ਦਿਖਾਈ ਨੇੜੇ ਕਰ।
ਤੇ ਇਹ ਡਾਵੇ ਵਾਲੇ ਆ ਬਾਈ ਕਬੂਤਰ, ਨਜਾਇਜ਼ ਹੀ ਜਾਂ ਡਾਵੇ ਕਬੂਤਰ ਆ ਗਏ।
ਹੈ ਤਾਂ ਨਾ।
ਤੇ ਜਿਹੜੀ ਤੁਹਾਨੂੰ ਦੱਸਿਆ ਵੀ ਪਹਿਲਾਂ ਦੱਸਿਆ ਭਾਗੂ ਵਾਲੀ ਕਬੂਤਰੀ ਬਾਰੇ ਦੱਸਿਆ ਜੀ, ਇਹਦੀ ਸਕੀ ਭੈਣ ਆ ਰੱਤੀ, ਉਹ ਉਹਦੀ ਧੀ ਸੀਗੀ, ਉਹ ਲਾਲ ਸਿਰੇ ਕਬੂਤਰ ਨਾਲ ਲੱਗੀ ਵੀ।
ਹੂੰ।
ਇਹਨੂੰ ਬਈ ਵਾਇਰਸ ਆ ਗਿਆ ਸੀਗਾ ਪਿਛਲੇ ਸਾਲ ਆਪਣੇ, ਇਹ ਇਕੱਲਾ ਇੱਕ ਇਹ ਕਬੂਤਰ ਨੁਕਸਾਨ ਹੋ ਗਿਆ ਸੀਗਾ ਵਿਚਾਰੇ ਦਾ।
ਅੱਛਾ।
ਤੇ ਆਹ ਕਬੂਤਰ ਇਹ ਬਾਈ ਸੋਨੀ ਕੇ ਲੈ ਗਏ ਸੀਗੇ।
ਆਹ ਦੇਖੋ ਜੀ, ਆਹ ਕਾਲਾ ਚੀਨਾ, ਜਿਵੇਂ ਅਗਲਾ ਕਹਿੰਦਾ ਕੋਈ ਕੱਢਦੇ ਆ ਜੀ ਕਾਲਾ ਚੀਨਾ, ਆਹ ਜਮਾ ਧੰਨੇ ਵਾਲਿਆਂ ਦਾ ਮਤਲਬ, ਤੇ ਉਹ ਗੋਲਾ ਵੀ ਇਹਨਾਂ ਦਾ
ਤੁਹਾਨੂੰ ਮੈਂ ਤਾਂ ਭਾਈ ਦਿਖਾਉਣਾ।
ਨਹੀਂ, ਅਗਲਾ ਕਹੇ ਵੀ ਇਹ ਤਾਂ ਕਾਲਾ ਚੀਨਾ ਗਾ।
ਕੱਢਿਆ ਹੋਇਆ ਜੀ। ਨਾ ਜੀ, ਕਹਿੰਦੇ ਆ ਜੀ ਇਹ ਆਇਆ ਨਾ ਜੀ ਬਾਬੇ ਪੁੰਨੂ ਵਾਲੀ ਮਿਸ ਸੀ ਜੀ।
ਹੂੰ।
ਬਾਬੇ ਪੁੰਨੂ ਵਾਲੇ ਇਹਨਾਂ 'ਚ ਕੁਛ ਬਲੱਡ ਉਹਨਾਂ ਦਾ ਜੀ, ਬਾਬੇ ਪੁੰਨੂ ਵਾਲੇ ਕਰਕੇ ਕਾਲਾ ਚੀਨਾ ਕੱਢਦੇ ਕੋਈ ਹੈ ਜੀ।
ਹੁਣ ਆਹ ਦੋਨੇ ਭਾਈ ਆ ਜੀ, ਆਹ ਲਾਲ ਚੀਨਾ, ਉਹ ਕਾਲਾ ਚੀਨਾ।
ਦੋਨੇ ਭਾਈ ਆ ਜੀ ਆਹ।
ਮੈਂ ਤਾਂ ਇਹਨੂੰ ਹੱਥ ਪਾਉਂਗਾ ਵੀ ਇਹ ਬਾਬੇ ਧੰਨੇ ਵਾਲਾ ਗਾ।
ਹਾਂ ਜੇ ਮੈਂ ਤੁਹਾਨੂੰ ਆਹ ਕਹਤਾ ਤੁਸੀਂ ਕਹੋਗੇ ਯਾਰ ਵੀ ਇਹ ਤਾਂ ਹੋਰ ਚੋਂ ਆ।
ਮੰਨਣਾ ਨਹੀਂ ਮੈਂ। ਹਾਂ।
ਜਮਾ ਚਿੱਟੇ ਵੀ ਕੱਢ ਦਿੰਦੇ ਆ ਬਈ, ਆਹ ਲਾਲ ਸਿਰੇ ਮਾੜੇ ਮਾੜੇ ਬੇਦਾਗਾਂ ਵਾਲੇ।
ਵੀ ਜਾਂ ਜਾਂਟੇ ਵਾਲੇ ਆ, ਬਾਬੇ ਵਾਲੇ ਕਾਲੇ ਚੀਨੇ
ਹੂੰ।
ਇਹ ਕਬੂਤਰ ਆਪਣਾ ਬਾਈ ਉਹ ਸੋਨੀ ਕੇ ਲੈ ਗਏ ਜਾਣੀ ਕਿ ਬੱਚੇ ਕਢਾਉਣ ਨੂੰ।
ਜਾਂ ਹੋਰ।
ਆਪਾਂ ਬੱਚੇ ਤਾਂ ਲਿਆਂਦੇ ਆ ਇਹਦੇ ਇੱਕ ਦੋ, ਤੇ ਉਹਨਾਂ ਨਾਲ ਆਪਣੀ ਬਾਈ ਨਾਲ ਘਰ ਵਾਲੀ ਗੱਲ ਹੀ ਆ, ਬੱਗੜ ਕਣਾ ਫੁੱਲਿਆ ਨਾ, ਉਹ ਵੀ ਆਪਾਂ ਥੋੜਾ ਮਰਜ਼ੀ ਕਬੂਤਰ ਲੈ ਜਾਣਾ, ਆਪਾਂ ਚੱਕ ਲਈਏ, ਕੋਈ ਫਰਕ ਨਹੀਂ ਹੈਗਾ। ਤੇ
ਬਾਕੀ ਕਹਿਣ ਨੂੰ ਕੋਈ ਕੁਛ ਕਹੀ ਜਾਵੇ ਜੀ, ਆਹ ਭਰਦੇ ਨਹੀਂ ਜੀ ਇਹ, ਭਰਦੇ ਤਾਂ ਚਾਹੇ ਤੁਸੀਂ ਇਹਨਾਂ ਨੂੰ ਘਿਓ ਤੇ ਛੱਡੋ, ਬਦਾਮਾਂ ਤੇ ਨਿਰਿਆਂ ਤੇ ਕਰ ਦਿਓ, ਵਜਨ ਨਾ ਬਣਾਉਣਗੇ ਜੀ।
ਮੈਂ ਕਿਹਾ ਬਾਈ ਹੌਲਾ ਹੌਲਾ ਬੜਾ। ਹੂੰ।
ਊਂ ਮੋਢੇ ਐਂ ਭਲਵਾਨਾਂ ਵਾਂਗੂ ਕਰੀ ਜਾਣਗੇ, ਇਹੀ ਇਹਨਾਂ 'ਚ
ਉਹ ਬਾਹਲਾ ਵਜਨ ਵੀ ਬਾਈ, ਕੋਈ ਕਬੂਤਰ ਜਿਹੜਾ ਬੰਦਾ ਕਬੂਤਰ ਨੇ ਬਾਜੀ ਜਿੱਤਣੀ ਆ, ਬਾਹਲਾ ਵਜਨ ਵੀ ਕੋਈ ਮੈਟਰ ਨਹੀਂ ਕਰਦਾ।
ਹਾਂ ਜੀ, ਹਾਂ ਜੀ, ਗਰਮੀ 'ਚ ਫਿਰ ਸਿਆਣੀ ਆ ਜੀ, ਬਾਕੀ ਅੱਡੋ ਅੱਡ।
ਹੂੰ, ਹੌਲਾ ਹੀ ਉੱਡੂ।
ਆਹ ਕਬੂਤਰ ਜਿਹੜੇ ਉਹ ਆਪਣਾ ਬੁੱਧ ਸਿੰਘ ਦਾ ਵਾ, ਜਿਹੜਾ ਪਾਪਾ ਨੇ ਦੱਸਿਆ ਨੀ ਵੀ ਚੌਧਰੀ ਵਾਲੇ ਬੱਚਾ ਸਾਡਾ ਸ਼ਾਹ ਅੱਖਾ ਜੀ ਹਨਾ, ਉਦੋਂ ਸਾਨੂੰ ਨਾ ਬਿੰਦਰ ਅੰਕਲ ਨੇ ਦੋ ਬੱਚੇ ਦਿੱਤੇ ਸੀਗੇ ਡਾਊਨ ਨੂੰ।
ਹਾਂਜੀ।
ਇੱਕ ਤਾਂ ਗੂੜੀ ਲਾਲ ਚੀਨੀ ਕਬੂਤਰੀ ਬਣ ਗਈ ਸੀ ਆਪਣੇ ਕੋਲ, ਚਿੱਟੀ ਅੱਖਾਂ ਦੀ, ਥੋੜ੍ਹੀ ਜਿਹੀ ਬਿਮਾਰ ਸੀਗੀ ਜਦੋਂ ਲਿਆਂਦੀ ਸੀ, ਪਰ ਆਪਣੇ ਕੋਲ ਬਚ ਗਈ ਸੀ ਬਾਈ। ਤੇ ਚੌਧਰੀ ਵਾਲੇ ਆਪਾਂ ਬੱਚਾ ਸ਼ਾਹ ਅੱਖਾਂ ਛੱਡਤਾ ਸੀਗਾ, ਇਹ ਜਿਹੜੀ ਲਾਲ ਚੀਨੀ ਕਬੂਤਰੀ ਸੀਗੀ ਉਹਦਾ ਬੱਚਾ ਬਾਈ ਇਹ। ਇੱਕ ਤਾਂ ਭਾਈ ਚਿੱਟੀਆਂ ਦਾ ਜਮਾ ਚਿੱਟਾ ਗਾ ਇਹਦਾ।
ਰਮਾਣੇ ਵੀ ਛੱਡਿਆ ਜੀ ਤੇ ਲਗੜਾ ਨੇ ਸਿੱਟਤਾ ਰਮਾਣੇ।
ਹਾਂ ਇਹਦਾ ਬਾਪ
ਮੇਰਾ ਬਿੱਕਰ ਪੱਖੋਵਾਲ ਦਾ ਤੇ ਕਾਕੇ ਫਤਿਹਗੜ੍ਹ ਦਾ, ਤਿੰਨੇ ਕਬੂਤਰਾਂ ਦਾ ਇਹੋ ਜਿਹਾ ਮਗਰ ਪਈ ਉਦੋਂ ਵੀਰੀ ਜੀ, ਬਸ ਆਉਣ ਆਉਣ ਲੱਗੀ ਸੀ ਜੀ। ਤਿੰਨੇ ਕਬੂਤਰ ਸਾਡੇ ਛੱਟ ਕੇ ਸਾਹ ਲਿਆ ਉਹਨੇ ਰਮਾਣੇ। ਇਹ ਵੀ ਇਹ
ਇਹਦਾ ਬਾਪ ਗੁਰਦੇਵ ਅੰਕਲ ਦੇ ਘਰੋਂ ਆਇਆ ਸੀਗਾ ਸ਼ਾਹ ਅੱਖਾ।
ਸ਼ਾਹ ਖਚਟਾ ਜੀ, ਉਹਨਾਂ ਨਾਲ ਵੀ ਆਪਣੀ ਬਹੁਤ ਵਧੀਆ ਸੀ।
ਉਹਨਾਂ ਦਾ ਵੀ ਉਹ ਵੀ ਪਤਾ ਨਹੀਂ ਕਿਵੇਂ ਦੂਸਰ ਦਾ ਅਸਰ ਛੱਡਿਆ ਕੋਈ ਕਬੂਤਰ।
ਦੂਸਰਾ ਵਾਲਾ ਕਬੂਤਰ ਵੱਜਦਾ ਸੀ ਜੀ ਉਹਨਾਂ ਦਾ, ਘਣੀ ਵਾਲਿਆਂ ਦਾ, ਢਾਲੀ ਵਾਲ ਸਾਹਿਬ ਕਾ।
ਇਹ ਉਹਦਾ ਇੱਕ ਇਹਦਾ ਭਾਈ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ।
ਲੋਕ ਚਿੱਟੀ ਕਰੂਗਾ ਜੀ ਹੁਣ ਇਹ?
ਨਾ ਬਸ ਆ ਇਹੀ ਜੀ ਰੱਖੋ ਜੀ।
ਐਂ ਹੀ ਰੱਖਦਾ ਹੈ।
ਹਾਂ ਜੀ ਹਾਂ, ਐਂ ਹੀ ਰੱਖੋ। ਵੱਡਾ ਕਬੂਤਰ ਹੈ ਜੀ।
ਆ ਵੀ ਇਹ ਉਮਰ ਹੋ ਗਈ ਬਾਈ ਇਹਨਾਂ ਦੀ, ਇਹ ਦੋਨੇ ਸਕੇ ਭੈਣ ਭਾਈ ਆ। ਇਹਦੀ ਪੱਠੀ ਆਪਾਂ ਬੁੱਧ ਸਿੰਘ ਵਾਲੀ ਛੱਡੀ, ਬੁੱਧ ਸਿੰਘ ਵਾਲੀ ਜਿੱਤੀ ਸੀਗੀ। ਆਪ ਇਹ ਰਮਾਨੇ ਤੁਹਾਨੂੰ ਦੱਸਿਆ ਵੀ ਇਹ ਹਰ ਗਿਆ ਸੀਗਾ ਕਬੂਤਰ ਐ।
ਵਿਰੀ ਨੇ ਸਿੜਤਾ ਬਾਈ, ਛੱਡਿਆ ਹੀ ਨਹੀਂ ਖਹਿੜਾ।
ਉਦੋਂ ਇਹ ਜਮਾਂ ਲਾਲ ਹੁੰਦਾ ਸੀ ਬਾਈ ਸਿਰ ਇਹਦਾ, ਐ ਗੂੜਾ।
ਟੋਪੀ ਇਹਦੀ ਗੂੜੀ ਲਾਲ ਸੀ,
ਆ ਬਈ ਉਸੇ ਸ਼ਾਹ ਅੱਖੇ ਦਾ ਪੁੱਤ ਜਿਹੜਾ ਤੁਹਾਨੂੰ ਪਹਿਲਾਂ ਨਹੀਂ ਦਿਖਾਇਆ, ਬੁੜਾ ਹੋਇਆ ਵਾ।
ਵੀ ਵੱਡਾ ਹੋ ਗਿਆ ਗੰਜੀ ਵਾਲਾ
ਇਹ ਗਿੱਦਣੀ ਜਿੱਤਿਆ ਸੀਗਾ ਬਾਈ,
ਠੀਕ ਸੀ ਜੀ।
ਤੇ ਔਲਖੀ ਜਿੱਤਿਆ ਸੀਗਾ ਤੇ ਲੋਹਾ ਖੜੇ ਜਿੱਤਿਆ ਸੀ ਇੱਕ ਕਬੂਤਰੀ ਬਾਈ। ਉਹ ਮੁੜ ਕੇ ਇੱਕ ਬਾਈ ਤੋਂ ਭੱਜ ਗਿਆ ਸੀਗਾ, ਤੇ ਉਹ ਵੀ ਜਮਾਂ ਇਹਦੀ ਕਾਪੀ ਸੀਗੀ, ਉਹ ਜਿਹਾ ਕਬੂਤਰ ਸੀਗਾ। ਉਹ ਇਹ ਲਾਲ ਸਿਰੇ ਚਿੱਟੀਆਂ ਦੇ ਕੱਢ ਦਿੰਦੇ ਹੈਗੇ ਜਾਂ ਸ਼ਾਹ ਅੱਖੇ ਕੱਢਦੇ ਆ।
ਇਹ ਸਾਡੇ ਔਲਖਾਂ ਵਾਲੇ ਗੰਜੀ ਵਾਲੇ ਵੱਜਦੇ ਆ ਜੀ।
ਇਹ ਜਾਂਦੇ ਨਹੀਂ ਬਾਈ ਜਮਾਂ ਹੀ ਕਬੂਤਰ। ਇਕੱਲਾ ਇਹਦਾ ਸਾਡਾ ਅਜੇ ਤੱਕ
ਖੜ ਕੇ ਜਾਂਦੇ ਆ।
ਹਾਂ ਜੀ,
ਇੱਕੋ ਹੀ ਭੱਜਿਆ ਬਾਈ ਔਲਖਾਂ ਵਾਲਾ ਕਬੂਤਰ, ਉਹ ਵੀ ਤੀਜੀ ਚੌਥੀ ਵਾਰੀ ਹੋ ਗਿਆ ਸੀਗਾ, ਚੁੱਗਿਆਂ ਤੋਂ ਭੱਜ ਗਿਆ ਸੀ।
ਬਸ ਗਲਤੀ ਹੰਕਾਰ ਚ ਹੀ ਸਾਲਾ।
ਉਦੋਂ ਵੀ ਬਾਹਲੇ ਭੱਜ ਗਏ ਕਬੂਤਰ, 21 ਬਾਈ ਕਬੂਤਰ ਇਕੱਠੀ ਭੱਜ ਗਏ ਸੀਗੇ।
ਨਹੀਂ ਕਬੂਤਰ ਗਏ ਨਹੀਂ ਜੀ ਇਹ। ਇਹ ਵੀ ਮਤਲਬ ਇਹ ਆ ਗਿਆ ਜੀ ਬਾਬੇ ਧੰਨੇ ਵਾਲਾ ਚਿੱਟਿਆਂ ਚ।
ਬਾਈ ਕਿੰਨਾ ਕੁ ਟਾਈਮ ਰਹੇ ਫਿਰ ਤੁਸੀਂ ਬਾਬੇ ਦੇ ਨਾਲ?
ਬਾਬੇ ਨਾਲ ਅਸੀਂ।